ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀਪੁਰ ਸੇਵਾ ਸਮਿਤੀ ਵੱਲੋਂ ਹਰ ਸਾਲ ਜਲੰਧਰ ਦੇ ਸਾਇੰਦਾ ਸਕੂਲ ਦੇ ਵਿੱਚ ਬਾਲਾ ਜੀ ਦਾ ਜਾਗਰਣ ਕਰਵਾਇਆ ਜਾਂਦਾ। ਸਾਡੇ ਨਾਲ ਬਿੱਟੂ ਜੀ ਹੈ ਪ੍ਰਧਾਨ ਜੋ ਮਹਿੰਦੀਪੁਰ ਬਾਲਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਇੰਦਾ ਸਕੂਲ ਦੇ ਵਿੱਚ ਅਤੀ ਸੁੰਦਰ ਮੰਚ ਲਗਾਇਆ ਜਾਂਦਾ ਹੈ, ਕਿਤੇ ਇਹ ਖਾਟੂ ਸ਼ਾਮ ਬਾਲਾ ਜੀ, ਮਹਿੰਦੀਪੁਰ ਬਾਲਾ ਜੀ ਦੇ ਕਿਹੜੇ ਸਰੂਪ ਮੰਗਾਏ ਜਾਂਦੇ ਨੇ।
ਇਹ ਸੋਨੇ ਚਾਂਦੀ ਦਾ ਸਰੂਪ ਹੈ। ਲੋਕੀ ਇੱਥੇ ਸਾਰੇ ਸੰਗਤ ਦੂਰ ਹੁੰਦੇ ਨੇ। ਇਹ ਸੋਲ੍ਹਵਾਂ ਬਾਲਾ ਜੀ ਵਿਸ਼ਾਲ ਜਾਗਰਣ ਕਰਾ ਰਹੇ ਜਾ ਰਹੇ ਆ ਔਰ ਯਹਾਂ ਪੇ ਪਰਿਵਾਰਿਕ ਮਾਹੌਲ ਮਿਲਦਾ ਹੈ ਤੇ ਇੱਕ ਸੌ ਇੱਕ ਕਿਲੋ ਦਾ ਲੱਡੂ ਮਿਲਦਾ ਹੈ ਤੇ ਜਿਹੜਾ ਜਲ ਬਾਲਾ ਜੀ ਦੇ ਛਾਤੀ ਚੋਂ ਨਿਕਲਦਾ, ਉਹਦਾ ਛ- ਛਣਕਾ ਕੀਆ ਕੀਆ ਜਾਂਦਾ ਹੈ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਜਾਗਰਣ?
ਸੋਲਾਂ ਸਾਲ ਹੋ ਗਏ ਸਾਨੂੰ ਜਾਗਰਣ ਕਰਦੇ।
ਸੋਲਾਂ। ਮੈਂ ਦੇਖਿਆ ਹਰ ਸਾਲ ਲੱਖਾ ਜੀ ਨੂੰ ਬੁਲਾਇਆ ਜਾਂਦਾ ਇਸ
ਲੱਖਾ ਜੀ ਦਾ ਪਿਆਰ ਬਹੁਤ ਹੈ ਮੇਰਾ ਤੇ ਫੇਮਸ ਆਪਣਾ ਭਜਨ ਜੀ, ਲੱਖਾ ਜੀ ਫੇਮਸ ਆਪਣਾ ਭਜਨ ਗਾਇਕ ਨੇ ਤੇ ਇਸ ਕਰਕੇ ਮੰਨਦੇ ਕਿ ਉਹੀ ਹਰ ਵਾਰੀ ਆਉਣ।
ਦੇਖਿਆ ਜਾਂਦਾ ਕਿਹੜੀ ਸੰਗਤ ਆ ਪੂਰੇ ਜਲੰਧਰ ਕੀ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ।
ਸਭ ਪੰਜਾਬ ਦੇ ਜ਼ਿਲ੍ਹੇ ਅਲੱਗ-ਅਲੱਗ ਆ, ਹੁਸ਼ਿਆਰਪੁਰ ਤੋਂ, ਲੁਧਿਆਣੇ ਤੋਂ, ਦਿੱਲੀ ਤੋਂ ਵੀ ਕੁਝ ਬੰਦੇ ਆਏ ਨੇ, ਅੰਮ੍ਰਿਤਸਰ ਤੋਂ ਆਏ ਨੇ, ਭੋਗਪੁਰ ਤੋਂ, ਲੁਧਿਆਣੇ ਤੋਂ, ਫਿਰ ਆਪਣਾ ਨਕੋਦਰ, ਇਹ ਕਪੂਰਥਲੇ ਤੋਂ ਵੀ ਆਏ ਨੇ।
ਹਰ ਇਸ ਤੋਂ ਇਲਾਵਾ ਹਰ ਮਹੀਨੇ ਤੁਹਾਡੇ ਵੱਲੋਂ ਬਾਲਾ ਜੀ ਦੀ ਚੌਂਕੀ ਵੀ ਕਰਵਾਈ ਜਾਂਦੀ?
ਹਾਂਜੀ, ਮਹਾਲਕਸ਼ਮੀ ਮੰਦਿਰ 'ਚ ਕਰਾਈ ਜਾਂਦੀ ਹਰ ਮਹੀਨੇ। ਹਾਂ, ਉਹ ਵੀ ਅਸੀਂ ਹਰ ਮਹੀਨੇ ਬਾਲਾ ਜੀ ਚੌਂਕੀ ਕਰਵਾਉਂਦੇ ਹਾਂ ਮਹਾਲਕਸ਼ਮੀ ਮੰਦਿਰ ਵਿੱਚ। ਜਿੰਨਾ ਕਿ ਸਾਡੇ ਕੋਲ ਪ੍ਰਮਾਤਮਾ ਦੀ ਦਇਆ ਨਾਲ ਹੋ ਸਕਦਾ ਬਾਲਾ ਜੀ ਕਰਾ ਰਹੇ ਨੇ। ਮੈਂ ਕੁਛ ਨਹੀਂ, ਮੈਂ ਇੱਕ ਪਾਪੀ ਆਦਮੀ ਆ, ਉਹੀ ਕਰਾਉਣ ਦਾ ਮੇਰੇ ਹੱਥੋਂ ਮੈਂ ਕਰਾਈ ਜਾਂਦਾ।
ਅਸੀਂ ਗੱਲਬਾਤ ਕੀਤੀ ਗਈ ਹੈ ਬਿੱਟੂ ਜੀ ਦੇ ਨਾਲ। ਤੁਹਾਨੂੰ ਇੱਕ ਵਾਰ ਮੈਂ ਦਿਖਾ ਦੇਵਾਂ, ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਅਤੀ ਸੁੰਦਰ ਕਿਹੜਾ ਮ- ਅ, ਬਾਲਾ ਜੀ ਦਾ ਭਵਨ ਬਣਿਆ ਹੋਇਆ, ਜਿਸ ਦੇ ਵਿੱਚ ਬਾਲਾ ਜੀ ਖਾਟੂ ਸ਼ਾਮ ਮਹਿੰਦੀਪੁਰ ਬਾਲਾ ਜੀ ਦਾ ਕਿਹੜਾ ਮੰਦਿਰ ਬਣਾਇਆ ਹੋਇਆ ਹੈ। ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਜੀ ਦਾ ਦਰਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਪੰਜਾਬੀ ਲੱਖਾ ਵੀ ਇੱਥੇ ਆ ਕੇ ਹਰ ਸਾਲ ਭਜਨ ਗਾਉਂਦੇ ਨੇ, ਸੰਗਤਾਂ ਨੂੰ ਨਿਹਾਲ ਕਰਦਾ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਦੀਆਂ, ਜੋ ਵੀ ਇਸ ਦਰਬਾਰ ਤੋਂ ਕੁਝ ਵੀ ਮੰਗਦਾ ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ। ਤੁਹਾਨੂੰ ਤਸਵੀਰਾਂ ਦਿਖਾਣੇ ਆ ਜਲੰਧਰ ਦੇ ਸਾਇੰਦਾ ਸਕੂਲ ਦੇ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀਪੁਰ ਬਾਲਾ ਜੀ ਸੇਵਾ ਸਮਿਤੀ ਵੱਲੋਂ ਇਹ ਜੋ ਹੈ ਪ- ਪਿਛਲੇ ਛੱਤੀ ਸਾਲਾਂ ਤੋਂ ਜੋ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀਪੁਰ ਸੇਵਾ ਸਮਿਤੀ ਵੱਲੋਂ ਹਰ ਸਾਲ ਜਲੰਧਰ ਦੇ ਸਾਇੰਦਾ ਸਕੂਲ ਦੇ ਵਿੱਚ ਬਾਲਾ ਜੀ ਦਾ ਜਾਗਰਣ ਕਰਵਾਇਆ ਜਾਂਦਾ। ਸਾਡੇ ਨਾਲ ਬਿੱਟੂ ਜੀ ਹੈ ਪ੍ਰਧਾਨ ਜੋ ਮਹਿੰਦੀਪੁਰ ਬਾਲਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਇੰਦਾ ਸਕੂਲ ਦੇ ਵਿੱਚ ਅਤੀ ਸੁੰਦਰ ਮੰਚ ਲਗਾਇਆ ਜਾਂਦਾ ਹੈ, ਕਿਤੇ ਇਹ ਖਾਟੂ ਸ਼ਾਮ ਬਾਲਾ ਜੀ, ਮਹਿੰਦੀਪੁਰ ਬਾਲਾ ਜੀ ਦੇ ਕਿਹੜੇ ਸਰੂਪ ਮੰਗਾਏ ਜਾਂਦੇ ਨੇ।
ਇਹ ਸੋਨੇ ਚਾਂਦੀ ਦਾ ਸਰੂਪ ਹੈ। ਲੋਕੀ ਇੱਥੇ ਸਾਰੇ ਸੰਗਤ ਦੂਰ ਹੁੰਦੇ ਨੇ। ਇਹ ਸੋਲ੍ਹਵਾਂ ਬਾਲਾ ਜੀ ਵਿਸ਼ਾਲ ਜਾਗਰਣ ਕਰਾ ਰਹੇ ਜਾ ਰਹੇ ਆ ਔਰ ਯਹਾਂ ਪੇ ਪਰਿਵਾਰਿਕ ਮਾਹੌਲ ਮਿਲਦਾ ਹੈ ਤੇ ਇੱਕ ਸੌ ਇੱਕ ਕਿਲੋ ਦਾ ਲੱਡੂ ਮਿਲਦਾ ਹੈ ਤੇ ਜਿਹੜਾ ਜਲ ਬਾਲਾ ਜੀ ਦੇ ਛਾਤੀ ਚੋਂ ਨਿਕਲਦਾ, ਉਹਦਾ ਛ- ਛਣਕਾ ਕੀਆ ਕੀਆ ਜਾਂਦਾ ਹੈ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਜਾਗਰਣ?
ਸੋਲਾਂ ਸਾਲ ਹੋ ਗਏ ਸਾਨੂੰ ਜਾਗਰਣ ਕਰਦੇ।
ਸੋਲਾਂ ਸਾਲ। ਮੈਂ ਦੇਖਿਆ ਹਰ ਸਾਲ ਲੱਖਾ ਜੀ ਨੂੰ ਬੁਲਾਇਆ ਜਾਂਦਾ ਇਸ
ਲੱਖਾ ਜੀ ਦਾ ਪਿਆਰ ਬਹੁਤ ਹੈ ਮੇਰਾ ਤੇ ਫੇਮਸ ਆਪਣਾ ਭਜਨ ਦੀ ਲੱਖਾ ਜੀ ਫੇਮਸ ਆਪਣਾ ਭਜਨ ਗਾਇਕ ਨੇ ਤੇ ਇਸ ਕਰਕੇ ਮੰਨਦੇ ਕਿ ਉਹੀ ਹਰ ਵਾਰੀ ਆਉਣ।
ਦੇਖਿਆ ਜਾਂਦਾ ਕਿ ਜਿਹੜੀ ਸੰਗਤ ਆ ਪੂਰਾ ਜਲੰਧਰ ਕੀ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ
ਸਭ ਪੰਜਾਬ ਦੇ ਜ਼ਿਲ੍ਹੇ ਅਲੱਗ-ਅਲੱਗ ਆ, ਹੁਸ਼ਿਆਰਪੁਰ ਤੋਂ, ਲੁਧਿਆਣੇ ਤੋਂ, ਦਿੱਲੀ ਦਾ ਵੀ ਕੁਝ ਬੰਦੇ ਆਏ ਨੇ, ਅੰਮ੍ਰਿਤਸਰ ਤੋਂ ਆਏ ਨੇ, ਭੋਗਪੁਰ ਤੋਂ, ਲੁਧਿਆਣੇ ਤੋਂ, ਫਿਰ ਆਪਣਾ ਨਕੋਦਰ, ਇਹ ਕਪੂਰਥਲੇ ਤੋਂ ਵੀ ਆਏ ਨੇ।
ਹਰ ਇਸ ਤੋਂ ਇਲਾਵਾ ਹਰ ਮਹੀਨੇ ਤੁਹਾਡੇ ਵੱਲੋਂ ਬਾਲਾ ਜੀ ਦੀ ਚੌਂਕੀ ਵੀ ਕਰਵਾਈ ਜਾਂਦੀ?
ਹਾਂਜੀ, ਮਹਾਂਲਕਸ਼ਮੀ ਮੰਦਿਰ 'ਚ ਕਰਾਈ ਜਾਂਦੀ ਹਰ ਮਹੀਨੇ। ਹਾਂ, ਉਹ ਵੀ ਅਸੀਂ ਹਰ ਮਹੀਨੇ ਬਾਲਾ ਜੀ ਚੌਂਕੀ ਕਰਵਾਉਂਦੇ ਹਾਂ ਮਹਾਂਲਕਸ਼ਮੀ ਮੰਦਿਰ ਵਿੱਚ। ਜਿੰਨਾ ਕਿ ਸਾਡੇ ਕੋਲ ਪ੍ਰਮਾਤਮਾ ਦੀ ਦਇਆ ਨਾਲ ਹੋ ਸਕਦਾ ਬਾਲਾ ਜੀ ਕਰਾ ਰਹੇ ਨੇ। ਮੈਂ ਕੁਛ ਨਹੀਂ, ਮੈਂ ਇੱਕ ਪਾਪੀ ਆਦਮੀ ਆ, ਉਹੀ ਕਰਾਉਣ ਦਾ ਮੇਰੇ ਹੱਥੋਂ ਮੈਂ ਕਰਾਈ ਜਾਂਦਾ।
ਅਸੀਂ ਗੱਲਬਾਤ ਕੀਤੀ ਗਈ ਹੈ ਬਿੱਟੂ ਜੀ ਦੇ ਨਾਲ। ਤੁਹਾਨੂੰ ਇੱਕ ਵਾਰ ਮੈਂ ਦਿਖਾ ਦੇਵਾਂ, ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਅਤੀ ਸੁੰਦਰ ਕਿਹੜਾ ਮ- ਅ, ਬਾਲਾ ਜੀ ਦਾ ਭਵਨ ਬਣਿਆ ਹੋਇਆ, ਜਿਸ ਦੇ ਵਿੱਚ ਬਾਲਾ ਜੀ ਖਾਟੂ ਸ਼ਾਮ ਮਹਿੰਦੀਪੁਰ ਬਾਲਾ ਜੀ ਦਾ ਕਿਹੜਾ ਮੰਦਿਰ ਬਣਾਇਆ ਹੋਇਆ। ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਜੀ ਦਾ ਦਰਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਪੰਜਾਬੀ ਲੱਖਾ ਵੀ ਇੱਥੇ ਆ ਕੇ ਹਰ ਸਾਲ ਭਜਨ ਗਾਉਂਦੇ ਨੇ, ਸੰਗਤਾਂ ਨੂੰ ਨਿਹਾਲ ਕਰਦਾ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਦੀਆਂ, ਜੋ ਵੀ ਇਸ ਦਰਬਾਰ ਤੋਂ ਕੁਝ ਵੀ ਮੰਗਦਾ ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ। ਤੁਹਾਨੂੰ ਤਸਵੀਰਾਂ ਦਿਖਾਣੇ ਆ ਜਲੰਧਰ ਦੇ ਸਾਇੰਦਾ ਸਕੂਲ ਦੇ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀਪੁਰ ਬਾਲਾ ਜੀ ਸੇਵਾ ਸਮਿਤੀ ਵੱਲੋਂ ਇਹ ਜੋ ਹੈ ਪ- ਪਿਛਲੇ ਛੱਤੀ ਸਾਲਾਂ ਤੋਂ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।